ਬੱਚਿਆਂ ਨੂੰ ਤਿਉਹਾਰਾਂ ਦੇ ਦਿਨਾਂ 'ਚ ਕਿਵੇਂ ਕਾਲੀ ਨਜ਼ਰ ਤੋਂ ਬਚਾਇਆ ਜਾ ਸਕਦਾ ਹੈ? ਰਾਜਵੀਰ ਬਾਈ ਨੂੰ ਲੱਗੀ ਬੁਰੀ ਨਜ਼ਰ, ਇਹ ਟੋਟਕਾ ਮਾਵਾਂ ਜਾਂ ਭੈਣਾਂ ਜ਼ਰੂਰ ਵਰਤਣ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਗੁਰਮੁਖ ਪਿਆਰਿਓ, ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਬੱਚਿਆਂ ਨੂੰ ਤਿਉਹਾਰਾਂ ਦੇ ਦਿਨਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਸਭ ਤੋਂ ਵੱਧ ਜਿਹੜੀ ਨਜ਼ਰ ਲੱਗਦੀ ਹੈ, ਤੇ ਪਿਆਰਿਓ, ਬੱਚਿਆਂ ਨੂੰ ਇਹਨਾਂ ਦਿਨਾਂ ਦੇ ਵਿੱਚ ਨਜ਼ਰ ਤੋਂ ਕਿਵੇਂ ਬਚਾਈਏ, ਇਹ ਬਹੁਤ ਜ਼ਿਆਦਾ ਜਿਹੜੀ ਗੱਲ ਹੈ ਉਹ ਪ੍ਰਚਲਿਤ ਹੁੰਦੀ ਹੈ, ਬੜੀਆਂ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆਉਂਦੀਆਂ ਨੇ। ਪਰ ਮੈਂ ਇੱਕ ਬੇਨਤੀ ਕਰਕੇ ਆਪ ਜੀ ਦਾ ਜਿਹੜਾ ਧਿਆਨ ਹੈ ਉਹ ਜ਼ਰੂਰ ਦਿਵਾਉਣਾ ਚਾਹੁੰਦਾ। ਗੁਰਮੁਖ ਪਿਆਰਿਓ, ਸਤਿਗੁਰੂ ਮਹਾਰਾਜ ਜੀ ਦੀ ਬੜੀ ਵੱਡੀ ਕਿਰਪਾ ਵਰਤੀ ਹੈ, ਸਤਿਗੁਰੂ ਮਹਾਰਾਜ ਜੀ ਨੇ ਬੜੀ ਵੱਡੀ ਰਹਿਮਤ ਕੀਤੀ ਹੈ। ਪਿਆਰਿਓ, ਅੱਜ ਸ੍ਰੀ ਦਰਬਾਰ ਸਾਹਿਬ ਦਾ ਹੁਕਮਨਾਮਾ ਸਾਹਿਬ ਤੁਸੀਂ ਸਾਰਿਆਂ ਨੇ ਪੜ੍ਹਿਆ ਹੋਏਗਾ ਤੇ ਉਸ ਹੁਕਮ ਦੇ ਵਿੱਚ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਸਤਿਗੁਰੂ ਕਹਿੰਦੇ, ਰੇ ਜਨ ਉਥਾਰੈ ਦੱਬਿਓ, ਸੁਤਿਆਂ ਗਈ ਵਿਹਾਏ, ਸਤਿਗੁਰ ਕਾ ਸ਼ਬਦ ਸੁਣ ਨਾ ਜਾਗਿਓ, ਅੰਤਰ ਨਾ ਉਪਜਿਓ ਚਾਉ। ਕਹਿੰਦੇ ਭਾਈ ਇਹ ਗੱਲ ਯਾਦ ਰੱਖੀਂ ਹੇ ਗੁਰਸਿੱਖਾ, ਕਹਿੰਦੇ ਤੇਰੇ ਮਨ ਦੇ ਵਿੱਚ ਗੁਰੂ ਪ੍ਰਤੀ ਪ੍ਰੇਮ ਹੋਵੇ। ਕਹਿੰਦੇ ਮੋਹ ਰੂਪ ਉਥਾਰੇ ਦੇ ਦੱਬੇ ਹੋਏ ਭਾਈ ਤੇਰੀ ਉਮਰ ਸੁੱਤਿਆਂ ਹੀ ਗੁਜ਼ਰ ਗਈ ਹੈ। ਸਤਿਗੁਰੂ ਦਾ ਸ਼ਬਦ ਸੁਣ ਸੁਣ ਕੇ ਤੈਨੂੰ ਜਾਗ ਆਏਗੀ ਤੇ ਨਾ ਹੀ ਹਿਰਦੇ ਵਿੱਚ ਨਾਮ ਜਪਣ ਦਾ ਚਾਅ ਉਪਜਿਆ ਤੇ ਗੁਣਾਂ ਤੋਂ ਸੱਖਣਾ, ਕਹਿੰਦੇ ਤੇਰਾ ਸਰੀਰ ਇਸ ਸੰਸਾਰ ਤੋਂ ਚਲਿਆ ਜਾਏਗਾ। ਤੇ ਸਿੱਖਾ ਯਾਦ ਰੱਖ, ਕਹਿੰਦੇ ਸਭ ਤੋਂ ਵੱਧ ਜੇ ਤੂੰ ਸਮਝਦਾ ਵਹਿਮ ਭਰਮ ਕਰਦਾ ਵੀ ਮੇਰਾ ਭਲਾ ਹੋ ਜਾਏਗਾ, ਕਹਿੰਦੇ ਇਹਨਾਂ ਚੀਜ਼ਾਂ ਨਾਲ ਅੱਜ ਤੱਕ ਨਾ ਹੀ ਕਿਸੇ ਦਾ ਭਲਾ ਹੋਇਆ ਤੇ ਨਾ ਹੀ ਕਦੇ ਹੋਣਾ। ਆਪਣੇ ਬੱਚਿਆਂ ਨੂੰ ਬੁਰੀ ਨਜ਼ਰ ਤੋਂ ਬਚਾਉਣਾ, ਕੁਝ ਵੀ ਕਰਨਾ, ਆ ਵਾਧੂ ਦੇ ਦੁਨਿਆਵੀ ਟੋਟਕੇ ਕਰਨ ਦੀ ਲੋੜ ਨਹੀਂ। ਉਹਨਾਂ ਨੂੰ ਗੁਰਬਾਣੀ ਦੇ ਲੜ ਲਾ ਦਿਓ, ਤੁਸੀਂ ਵੀ ਗੁਰਬਾਣੀ ਦੇ ਲੜ ਲੱਗ ਜਾਓ, ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਜਾਓ ਤੇ ਵਾਧੂ ਦੇ ਟੋਟਕੇ ਕਰਨ ਦੀ ਲੋੜ ਹੀ ਕੋਈ ਨਹੀਂ। ਤੇ ਸਤਿਗੁਰੂ ਦੀ ਜਿਹੜੀ ਕਿਰਪਾ ਹੈ, ਰਹਿਮਤ ਹੈ, ਉਹ ਆਪਣੇ ਆਪ ਵਰਤ ਜਾਏਗੀ। ਗੁਰਸਿੱਖੋ, ਆ ਸਾਨੂੰ ਕੁਝ ਹੋਰ ਵਹਿਮ ਭਰਮ ਕਰਮ ਕਾਂਡ ਕਰਨ ਦੀ ਕੋਈ ਜ਼ਰੂਰਤ ਨਹੀਂ ਹੈ। ਪਿਆਰਿਓ, ਤੁਸੀਂ ਕਿਹਾ ਪਿਛਲੇ ਦਿਨਾਂ ਦੇ ਵਿੱਚ ਚਲੋ ਇੱਕ ਵੀਰ ਜਿਹੜਾ ਉਹ ਸੰਸਾਰ ਨੂੰ ਛੱਡ ਕੇ ਚਲਾ ਗਿਆ, ਕਹਿੰਦੇ ਜੀ ਉਸ ਵੀਰ ਨੂੰ ਨਜ਼ਰ ਲੱਗ ਗਈ ਤੇ ਉਸ ਵੀਰ ਨੂੰ ਜਿਹੜਾ ਹੈ ਨਜ਼ਰ ਲੱਗੀ ਤੇ ਉਸ ਵੀਰ ਦੀ ਮੌਤ ਹੋ ਗਈ। ਬੜੇ ਲੋਕਾਂ ਨੇ ਗੱਲ ਪ੍ਰਚਲਿਤ ਕਰਤੀ। ਮੈਂ ਇਸ ਗੱਲ ਨਾਲ ਬਿਲਕੁਲ ਵੀ ਸਹਿਮਤ ਨਹੀਂ ਹੈਗਾ ਪਿਆਰਿਓ, ਮੈਂ ਇਸ ਚੀਜ਼ ਨਾਲ ਸਹਿਮਤ ਨਹੀਂ ਹੈਗਾ। ਇਹ ਟੋਟਕਾ ਮਾਵਾਂ ਜਾਂ ਭੈਣਾਂ ਜ਼ਰੂਰ ਵਰਤਣ ਤੇ ਇਹ ਕਾਲੀ ਨਜ਼ਰ ਲੱਗਣੀ, ਇਹ ਪੀਲੀ ਨਜ਼ਰ ਲੱਗਣੀ, ਇਹਨਾਂ ਚੀਜ਼ਾਂ ਦੇ ਵਿੱਚੋਂ ਅਸੀਂ ਬਾਹਰ ਨਿਕਲੀਏ। ਇਹਨਾਂ ਚੀਜ਼ਾਂ ਨੂੰ ਅਸੀਂ ਸਾਈਡ ਤੇ ਰੱਖ ਕੇ ਇੱਕ ਚੀਜ਼ ਨੂੰ ਸੋਚਣ ਦਾ ਯਤਨ ਕਰੀਏ, ਇੱਕ ਚੀਜ਼ ਨੂੰ ਵਿਚਾਰਨ ਦਾ ਯਤਨ ਕਰੀਏ। ਉਹ ਪਤਾ ਕਿਹੜੀ ਹੈ ਜੀ?
ਪਿਆਰਿਓ, ਗੁਰਬਾਣੀ ਤੋਂ ਵੱਡਾ ਕੁਝ ਵੀ ਨਹੀਂ ਹੈਗਾ। ਜੇ ਅਸੀਂ ਸਮਝੀਏ ਤਾਂ ਗੁਰਬਾਣੀ ਤੋਂ ਵੱਡਾ ਕੁਝ ਵੀ ਨਹੀਂ ਹੈਗਾ। ਤੇ ਜੇ ਅਸੀਂ ਗੁਰਬਾਣੀ ਤੋਂ ਵੱਡਾ ਕਿਸੇ ਨੂੰ ਸਮਝਦੇ ਹਾਂ ਨਾ, ਸਤਿਗੁਰੂ ਦੀ ਪਾਵਨ ਬਾਣੀ ਤੋਂ ਵੱਡਾ ਜੇ ਕਿਸੇ ਨੂੰ ਸਮਝਦੇ ਹਾਂ, ਇਹ ਸਾਡੀ ਸਭ ਤੋਂ ਵੱਡੀ ਜਿਹੜੀ ਹੈ ਇਹ ਭੁੱਲਣ ਦੀ ਆਦਤ ਹੈ, ਜਾਂ ਇੰਜ ਕਹਿ ਲਓ ਸਾਡਾ ਸਭ ਤੋਂ ਵੱਡਾ ਜਿਹੜਾ ਹੈ ਮੂਰਖਪਣ ਹੈ। ਪਿਆਰਿਓ, ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਕਿਰਪਾ ਕੀਤੀ। ਪਿਆਰਿਓ, ਸਾਡੇ ਕੋਲੇ ਪਾਵਨ ਗੁਰਬਾਣੀ ਹੈ, ਸਾਡੇ ਕੋਲੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਹੈ ਪਿਆਰਿਓ, ਤੇ ਸਾਨੂੰ ਤੇ ਮਾਣ ਹੋਣਾ ਚਾਹੀਦਾ ਹੈ। ਗੁਰਮੁਖ ਪਿਆਰਿਓ, ਆਹ ਕਾਲੀਆਂ ਪੀਲੀਆਂ ਨਜ਼ਰਾਂ ਤੋਂ ਸ਼ਬਦ ਬਚਾ ਸਕਦਾ ਹੈ। ਸ਼ਬਦ ਦੇ ਨਾਲ ਜੁੜੀਏ, ਆਪਣੇ ਬੱਚਿਆਂ ਨੂੰ ਜੋੜ ਦਈਏ, ਆਪ ਜੁੜ ਜਾਈਏ। ਤੇ ਭੈਣਾਂ, ਜੇ ਬੱਚੇ ਨਹੀਂ ਜੁੜਦੇ, ਤੁਸੀਂ ਕਰਨਾ ਸਟਾਰਟ ਕਰ ਦਿਓ। ਸਤਿਗੁਰੂ ਅੱਗੇ ਅਰਦਾਸ ਕਰੋ ਤੇ ਆਪਣੇ ਆਪ ਤੁਹਾਡੇ ਨਾਲ ਸਾਰੇ ਜੁੜਦੇ ਜਾਣਗੇ, ਸ਼ਬਦ ਨੂੰ ਜਾਪਦੇ ਜਾਣਗੇ। ਤੇ ਆਪ ਸਟਾਰਟ ਕਰ ਦਿਓ, ਕਿਸੇ ਦੀ ਆਸ ਨਾ ਕਰੋ ਵੀ ਫਲਾਣਾ ਨਹੀਂ ਜੁੜਦਾ ਜੀ ਤੇ ਮੈਂ ਵੀ ਕਿਉਂ ਜੁੜਾਂ। ਆਪ ਸਟਾਰਟ ਕਰ ਦਿਓ, ਫਿਰ ਵੇਖਿਓ ਕਿਵੇਂ ਗੁਰੂ ਦੀ ਕਿਰਪਾ ਹੁੰਦੀ। ਸੋ ਇਹ ਵਹਿਮਾਂ ਚੋਂ ਨਿਕਲ ਜੋ ਵੀ ਦੀਵਾਲੀ ਦੇ ਦਿਨਾਂ 'ਚ ਨਜ਼ਰ ਲੱਗਦੀ ਹੈ, ਸਾਡਾ ਤੇ ਸਾਰਾ ਸਾਲ ਇਹੀ ਕੰਮ ਰਹਿੰਦਾ, ਫਲਾਣੇ ਦੀ ਨਜ਼ਰ ਲੱਗ ਗਈ ਜੀ, ਉਹਦੀ ਨਜ਼ਰ ਲੱਗ ਗਈ। ਗੁਰੂ ਸਾਰੀਆਂ ਨਜ਼ਰਾਂ ਉਤਾਰ ਦਿੰਦੇ ਨੇ ਜਦੋਂ ਆਪਾਂ ਉਹਦੇ ਸਿੱਖ, ਉਹਦੇ ਪਿਆਰੇ ਬਣ ਜਾਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।